ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ, ਜੀ ਆਇਆਂ ਨੂੰ। ਆਪਾਂ ਜੋ ਇਸ ਵਿਸ਼ੇ ਤੇ ਗੱਲ ਕਰਾਂਗੇ, ਜਿਸ ਵਿਸ਼ੇ ਨੂੰ ਸੋਚਦਿਆਂ ਜਾਂ ਪੜ੍ਹਦਿਆਂ ਵੀ ਇੱਕ ਵਾਰੀ ਤਾਂ ਦਿਲ ਰੋ ਪੈਂਦਾ ਹੈ। ਜੋ ਇਨਸਾਨੀ ਜ਼ੁਲਮ ਸੰਸਾਰ ਦੇ ਵਿੱਚ ਕਿਤੇ ਨਹੀਂ ਹੋਇਆ, ਉਹ ਦਿੱਲੀ ਦੇ ਵਿੱਚ ਹੋਇਆ ਤੇ ਸਿੱਖਾਂ ਦੇ ਨਾਲ ਹੋਇਆ। ਜਦੋਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਬਿਨਾਂ ਕਿਸੇ ਕਸੂਰ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ, ਪੈਟਰੋਲ ਉੱਤੇ ਛਿੜਕ ਕੇ ਤੇ ਅੱਗਾਂ ਲਾ ਦਿੱਤੀਆਂ ਗਈਆਂ, ਮਾਰ ਦਿੱਤਾ ਗਿਆ। ਮਾਰਿਆ ਵੀ ਇਸ ਤਰੀਕੇ ਨਾਲ ਕਿ ਜੋ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦਾ। ਤੇ ਇਹ ਜ਼ੁਲਮ ਕਿਸ ਨੇ ਕੀਤਾ? ਇਹ ਆਪਣੇ ਹੀ ਬੰਦਿਆਂ ਨੇ ਕੀਤਾ, ਆਪਣੇ ਹੀ ਹਿੰਦੁਸਤਾਨੀਆਂ ਨੇ ਕੀਤਾ, ਆਪਣੇ ਹੀ ਦੇਸ਼ ਦੇ ਲੋਕਾਂ ਨੇ, ਆਪਣੇ ਹੀ ਲੋਕਾਂ ਦੇ ਉੱਤੇ ਇਹ ਜ਼ੁਲਮ ਕੀਤੇ। ਜਿੱਥੇ ਸਿੱਖਾਂ ਦਾ ਇੰਨਾ ਕਤਲੇਆਮ ਹੋ ਰਿਹਾ ਸੀ, ਉਸ ਸਮੇਂ ਦੇ ਵਿੱਚ ਵੀ ਕੁਝ hindu ਅਜਿਹੇ ਸਨ ਜਿਨ੍ਹਾਂ ਨੇ ਸਿੱਖਾਂ ਦੀ ਰੱਖਿਆ ਕੀਤੀ ਤੇ ਇਨਸਾਨੀਅਤ ਨੂੰ ਕਾਇਮ ਰੱਖਿਆ। ਉਸ ਦੀ ਇੱਕ ਛੋਟੀ ਜਿਹੀ ਮਿਸਾਲ ਤੁਹਾਨੂੰ ਦੇਣ ਜਾ ਰਹੇ ਹਾਂ। ਅਸੀਂ ਕਿਸੇ ਦਾ ਕੁਝ ਨਹੀਂ ਵਿਗਾੜਿਆ। ਅਸੀਂ ਹਮੇਸ਼ਾ ਮਹਾਤਮਾ ਗਾਂਧੀ ਨੂੰ ਵੋਟ ਪਾਈ ਹੈ ਤੇ ਹਮੇਸ਼ਾ ਉਹਦੇ ਹੀ ਗੁਣ ਗਾਏ ਨੇ। ਅਸੀਂ ਹਰ ਵਾਰੀ ਆਪਣੀ ਵੋਟ ਕਾਂਗਰਸ ਨੂੰ ਪਾਈ ਹੈ। ਸਾਨੂੰ ਕਿਹੜਾ ਕੋਈ ਪਰੇਸ਼ਾਨ ਕਰੇਗਾ? ਇਹ ਜੈ ਕੌਰ ਦਾ ਪਤੀ ਅਖਬਾਰ ਪੜ੍ਹਦਾ ਹੋਇਆ ਸੋਚਦਾ ਹੈ। ਜੈ ਕੌਰ ਸਬਜ਼ੀ ਨੂੰ ਚੀਰਦੀ ਹੋਈ ਡਰ ਰਹੀ ਹੈ, ਕਿਉਂਕਿ ਇੰਦਰਾ ਗਾਂਧੀ ਦੇ ਉੱਤੇ ਹਮਲਾ ਹੋ ਚੁੱਕਿਆ ਹੈ। ਉਸ ਦੇ ਉੱਤੇ ਇੱਕ ਨਹੀਂ, ਦੋ ਨਹੀਂ, 16 ਗੋਲੀਆਂ ਉਸ ਦੇ ਸਰੀਰ ਦੇ ਵਿੱਚ ਵੱਜੀਆਂ ਹਨ ਤੇ ਸੀਨਾ ਛਲਣੀ ਹੋ ਗਿਆ ਹੈ। ਜਦੋਂ ਹੀ ਡਾਕਟਰਾਂ ਨੇ ਉਸ ਨੂੰ ਜਵਾਬ ਦੇ ਦਿੱਤਾ, ਉਸੇ ਹੀ ਸਮੇਂ ਅਜਿਹੇ ਕੁਝ ਇਨਸਾਨ ਉੱਠੇ ਜਿਨ੍ਹਾਂ ਨੇ ਕਤਲੇਆਮ ਸ਼ੁਰੂ ਕਰ ਦਿੱਤਾ ਤੇ ਸਿੱਖ ਜਿੱਥੇ ਵੀ ਮਿਲਿਆ, ਉਹਨਾਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ, ਬਿਨਾਂ ਕੁਛ ਜਾਣਿਆਂ ਵੀ ਕਿਹਦਾ ਕੋਈ ਕਸੂਰ ਹੈ ਜਾਂ ਨਹੀਂ। ਜੈ ਕੌਰ ਇਹ ਸਾਰਾ ਕੁਝ ਸੋਚ ਰਹੀ ਹੈ ਤੇ ਆਲੇ ਦੁਆਲਿਓਂ ਜੋ ਕੁਝ ਆ ਰਿਹਾ, ਉਹ ਖਬਰਾਂ ਸੁਣ ਰਹੀ ਹੈ। ਜੋ ਉਹ ਕੁਝ ਸੁਣ ਰਹੀ ਹੈ, ਉਸ ਨੂੰ ਡਰਾ ਰਿਹਾ ਹੈ। ਆਪਣੇ ਘਰ ਵਾਲੇ ਨੂੰ ਕੁਝ ਕਹਿਣਾ ਚਾਹੁੰਦੀ ਆ, ਪਰ ਡਰਦੀ ਹੋਈ ਕੁਝ ਨਹੀਂ ਕਹਿੰਦੀ। ਉਹਨੂੰ ਕਈ ਵਾਰ ਕਹਿੰਦੀ ਆ, "ਸੁਣੋ ਜੀ," ਪਰ ਉਸ ਤੋਂ ਅੱਗੇ ਉਹਦੀ ਜ਼ੁਬਾਨ ਚੱਲਣਾ ਬੰਦ ਕਰ ਦਿੰਦੀ। ਉਸ ਦੇ ਕੋਲ ਬੈਠੀ ਹੋਈ ਉਸ ਦੀ ਛੋਟੀ ਜਿਹੀ ਬੱਚੀ, ਜਿਸ ਨੂੰ ਵੇਖ-ਵੇਖ ਕੇ ਉਹ ਡਰੀ ਜਾ ਰਹੀ ਹੈ। ਸਾਹਮਣੇ ਗਲੀ ਦੇ ਵਿੱਚੋਂ ਸਬਜ਼ੀ ਵਾਲਾ ਹੋਕਾ ਦੇ ਰਿਹਾ ਸੀ। ਗਰਾਊਂਡ ਦੇ ਵਿੱਚ ਬੱਚੇ ਖੇਡ ਰਹੇ ਸਨ ਤੇ ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਕੁਝ ਸਮਾਂ ਬੀਤਿਆ, ਸਬਜ਼ੀ ਵਾਲੇ ਦੀ ਆਵਾਜ਼ ਬੰਦ ਹੋ ਗਈ। ਜੋ ਜਵਾਕ ਖੇਡ ਰਹੇ ਸਨ ਗਰਾਊਂਡ ਵਿੱਚ, ਉਹਨਾਂ ਦੀ ਆਵਾਜ਼ ਆਉਣੀ ਵੀ ਬੰਦ ਹੋ ਗਈ। ਜੈ ਕੌਰ ਦਾ ਦਿਲ ਇੱਕਦਮ ਘਟਣ ਲੱਗਾ। ਉਸ ਨੂੰ ਸਮਝ ਨਾ ਆਵੇ ਕਿ ਉਹ ਕੀ ਕਰੇ। ਜਿਹੜਾ ਧੂੰਆਂ ਚਾਰੇ ਪਾਸੇ ਫੈਲਿਆ ਹੋਇਆ ਸੀ, ਉਹ ਉਹਨਾਂ ਦੇ ਘਰ ਦੇ ਵੱਲ ਵਧਦਾ ਉਸ ਨੂੰ ਦਿਖ ਰਿਹਾ ਸੀ। ਉਸ ਨੇ ਬਾਹਰ ਜਾ ਕੇ ਦੇਖਿਆ, ਸ਼ਾਂਤੀ ਦੇਖ ਕੇ ਉਹਦਾ ਮਨ ਡਰ ਗਿਆ। ਇੰਨੇ ਚਿਰ ਨੂੰ ਉਹਨੂੰ ਨਾਅਰਿਆਂ ਦੀ ਆਵਾਜ਼ ਸੁਣਨੀ ਸ਼ੁਰੂ ਹੋ ਗਈ। ਇਹ ਨਾਅਰੇ ਜਿਨ੍ਹਾਂ ਨੂੰ ਸੁਣ ਕੇ ਉਹ ਡਰ ਗਈ, "ਇੰਦਰਾ ਗਾਂਧੀ ਅਮਰ ਹੈ, ਖੂਨ ਦਾ ਬਦਲਾ ਖੂਨ, hindu hindu ਹਿੰਦੁਸਤਾਨ। ਕਿਸੇ ਨੇ ਹੱਥ ਦੇ ਵਿੱਚ ਦਾਤਰ ਫੜਿਆ ਹੋਇਆ ਸੀ, ਕਿਸੇ ਨੇ ਤਲਵਾਰ, ਕਿਸੇ ਨੇ ਤਰਸ਼ੂਲ ਤੇ ਕਿਸੇ ਨੇ ਕੁਝ। ਕਿਸੇ ਦਾ ਵੀ ਹੱਥ ਖਾਲੀ ਨਹੀਂ ਸੀ। ਕਿਸੇ ਦੇ ਹੱਥ ਪੈਟਰੋਲ ਸੀ ਤੇ ਕਿਸੇ ਦੇ ਟਾਇਰ ਤੇ ਕਿਸੇ ਦੇ ਕੁਛ। ਜਦੋਂ ਇਹ ਨਾਅਰਿਆਂ ਦੀ ਆਵਾਜ਼ ਉਸ ਦੇ ਘਰ ਤੱਕ ਉਸ ਨੂੰ ਸੁਣਨ ਲੱਗੀ ਤਾਂ ਉਹ ਡਰਨ ਲੱਗੀ। ਉਸ ਦਾ ਪਤੀ ਤਰਲੋਕ ਸਿੰਘ ਅਖਬਾਰ ਪੜ੍ਹ ਰਿਹਾ ਸੀ। ਇਹ ਸਾਰੀ ਅਖਬਾਰ ਖੂਨੀ ਖਬਰਾਂ ਦੇ ਨਾਲ ਭਰੀ ਹੋਈ ਸੀ। ਜਦੋਂ ਉਸ ਦੇ ਕੰਨੀਂ ਆਵਾਜ਼ ਪਈ ਤਾਂ ਉਹ ਇੱਕਦਮ ਉੱਠਿਆ। ਉੱਠ ਕੇ ਜਦੋਂ ਉਸ ਨੇ ਬਾਹਰ ਨੂੰ ਵੇਖਿਆ ਤਾਂ ਗਲੀ ਦੇ ਸਾਹਮਣੇ ਉਸ ਨੇ ਇੱਕ ਹਜੂਮ ਦੇਖਿਆ। ਇੰਨੇ ਲੋਕ ਕਿੱਥੋਂ ਆ ਗਏ? ਕਿਵੇਂ ਆ ਗਏ? ਉਹ ਡਰਨ ਲੱਗਾ। ਉਸ ਨੂੰ ਕੁਝ ਨਾ ਸੁੱਝਿਆ। ਉਸ ਨੇ ਪਲ ਦੇ ਵਿੱਚ ਕੋਲ ਖੜ੍ਹੀ ਆਪਣੀ ਬੱਚੀ ਦੇ ਵੱਲ ਵੇਖਿਆ ਤਾਂ ਉਸ ਦਾ ਦਿਲ ਕੰਬ ਗਿਆ। ਉਹ ਸੋਚਣ ਲੱਗਾ, ਇਹ ਹੁਣੇ ਹੀ ਉਸ ਦੇ ਘਰ ਦਾ ਦਰਵਾਜ਼ਾ ਤੋੜਨਗੇ ਤੇ ਉਹਨਾਂ ਦੇ ਉੱਤੇ ਹਮਲਾ ਕਰ ਦੇਣਗੇ। ਉਸ ਨੇ ਦਰਵਾਜ਼ਾ ਛੇਤੀ ਨਾਲ ਬੰਦ ਕੀਤਾ ਤੇ ਉਸ ਦੀ ਘਰ ਦੀ ਤੇ ਉਹ ਘਰ ਦੇ ਪਿਛਲੇ ਪਾਸੇ ਖਿੜਕੀ ਵੱਲ ਵੇਖਣ ਲੱਗੇ। ਸਾਹਮਣੇ ਗਲੀ ਸੀ ਤੇ ਪੌੜੀਆਂ ਵੀ ਸਾਹਮਣੇ ਸਨ ਤੇ ਜੋ ਹਮਲਾ ਕਰਨ ਵਾਲੇ ਗੁੰਡੇ ਸਨ, ਉਹ ਵੀ ਸਾਹਮਣੇ ਸਨ। ਉਹਨਾਂ ਨੂੰ ਭੱਜਣ ਲਈ ਕੋਈ ਰਾਹ ਨਹੀਂ ਸੀ। ਜਦੋਂ ਉਹ ਪਿੱਛੇ ਖਿੜਕੀ ਦੇ ਕੋਲ ਗਏ, ਬੈਕ ਸਾਈਡ ਤੇ, ਤਾਂ ਉਹਨਾਂ ਨੇ ਵੇਖਿਆ ਕਿ ਦੂਜੇ ਬੰਨਿਓਂ ਖਿੜਕੀ ਦੇ ਵਿੱਚੋਂ ਇੱਕ ਔਰਤ ਹੱਥ ਨਾਲ ਇਸ਼ਾਰਾ ਕਰ ਰਹੀ ਹੈ ਕਿ ਸਾਡੇ ਕੋਲ ਆ ਜਾਓ, ਇੱਧਰ ਆ ਜਾਓ। ਤੇ ਉਹ ਸੋਚਣ ਕਿ ਉਹ ਖਿੜਕੀ ਚੋਂ ਲੰਘਣਗੇ ਕਿਵੇਂ। ਕੁਝ ਹੀ ਪਲਾਂ ਦੇ ਵਿੱਚ ਉਹ ਔਰਤ ਆਪਣੇ ਘਰੋਂ ਨਿਕਲੀ ਤੇ ਗਲੀ ਪਾਰ ਕਰਕੇ ਉਹਨਾਂ ਦੀ ਕੰਧ ਦੇ ਕੋਲ ਆ ਕੇ ਖੜ੍ਹ ਗਈ। ਉਸ ਔਰਤ ਨੇ ਉਹਨਾਂ ਨੂੰ ਕਿਹਾ ਕਿ ਜਲਦੀ ਨਾਲ ਜਵਾਕ ਨੂੰ ਮੈਨੂੰ ਫੜਾਓ, ਥੱਲੇ ਨੂੰ ਸੁੱਟ ਦਿਓ, ਮੈਂ ਫੜ ਲਵਾਂਗੀ ਤੇ ਤੁਸੀਂ ਥੱਲੇ ਉਤਰ ਕੇ ਸਾਡੇ ਘਰ ਆ ਜਾਵੋ। ਸਰਦਾਰ ਤਰਲੋਕ ਸਿੰਘ ਡਰ ਰਿਹਾ ਸੀ ਕਿ ਕਿਤੇ ਜਵਾਕ ਨੂੰ ਜਾਂ ਕਿਸੇ ਨੂੰ ਸੱਟ ਨਾ ਲੱਗ ਜਾਵੇ। ਉਹਨਾਂ ਦੇ ਘਰ ਦੇ ਸਾਹਮਣੇ ਗੁੰਡੇ ਖੜ੍ਹੇ ਹੋਏ ਹਨ, ਜੋ ਉਹਨਾਂ ਨੂੰ ਮਾਰਨ ਦੇ ਲਈ ਬੇਚੈਨ ਹਨ ਤੇ ਕਿਸੇ ਵੀ ਵੇਲੇ ਉਹਨਾਂ ਤੇ ਹਮਲਾ ਕਰ ਸਕਦੇ ਹਨ। ਇਸ ਲਈ ਉਸ ਨੇ ਜ਼ਿਆਦਾ ਨਾ ਸੋਚਿਆ ਤੇ ਇਹੋ ਇੱਕੋ ਉਪਾਅ ਸੀ ਉਸ ਨੂੰ ਦਿਖਿਆ ਜੋ ਉਸ ਨੇ ਖਿੜਕੀ ਦੇ ਵਿੱਚੋਂ ਪਹਿਲਾਂ ਆਪਣੀ ਨਿੱਕੀ ਜਿਹੀ ਕੁੜੀ ਨੂੰ ਥੱਲੇ ਲਮਕਾਇਆ ਤੇ ਛੱਡਿਆ। ਜਿਉਂ ਹੀ ਉਹਦਾ ਦਿਲ ਇੱਕ ਵਾਰ ਕੰਬਿਆ ਤੇ ਥੱਲੇ ਖੜ੍ਹੀ ਔਰਤ ਨੇ ਉਸ ਨੂੰ ਆਪਣੇ ਦੋਵਾਂ ਬਾਹਾਂ ਦੇ ਵਿੱਚ ਸਮੇਟ ਲਿਆ। ਇਵੇਂ ਹੀ ਉਸ ਨੇ ਬਾਹਾਂ ਤੋਂ ਫੜ ਕੇ ਆਪਣੀ ਘਰ ਵਾਲੀ ਨੂੰ, ਜੈ ਕੌਰ ਨੂੰ ਥੱਲੇ ਲਮਕਾਇਆ ਤੇ ਥੱਲੇ ਔਰਤ ਦੇ ਮੋਢਿਆਂ ਤੇ ਪੈਰ ਰੱਖ ਕੇ ਉਹ ਥੱਲੇ ਉਤਰ ਗਈ। ਹੁਣ ਵਾਰੀ ਸੀ ਤਰਲੋਕ ਸਿੰਘ ਦੇ ਥੱਲੇ ਉਤਰਨ ਦੀ। ਉਹ ਹੈ ਤੇ ਮੋਟਾ ਸੀ ਤੇ ਕੱਦ ਵੀ ਉਸ ਦਾ ਛੋਟਾ ਸੀ ਤੇ ਇਸ ਲਈ ਉਸ ਨੂੰ ਉਤਰਨਾ ਥੋੜ੍ਹਾ ਜਿਹਾ ਮੁਸ਼ਕਲ ਸੀ। ਪਰ ਉਹ ਔਰਤ ਜੋ ਆਈ ਸੀ, ਹਾਲਾਂਕਿ ਉਹ ਦਿਲ ਦੀ ਮਰੀਜ਼ ਸੀ, ਦਲੇਰੀ ਇੰਨੀ ਵਿਖਾਈ ਕਿ ਉਹ ਕੰਧ ਦੇ ਨਾਲ ਖੜ੍ਹ ਗਈ ਤੇ ਉਸ ਨੂੰ ਕਿਹਾ, ਮੇਰੇ ਸਿਰ ਦੇ ਉੱਤੇ ਪੈਰ ਰੱਖ ਤੇ ਥੱਲੇ ਆ ਜਾ। ਪਹਿਲਾਂ ਤਾਂ ਤਰਲੋਕ ਸਿੰਘ ਦੀ ਹਿੰਮਤ ਨਾ ਪਈ ਕਿ ਉਹ ਇੱਕ ਔਰਤ ਦੇ ਸਿਰ ਦੇ ਉੱਤੇ ਪੈਰ ਰੱਖੇ। ਇਹ ਉਸ ਦੀ ਜ਼ਮੀਰ ਉਸ ਨੂੰ ਇਜਾਜ਼ਤ ਨਹੀਂ ਦੇ ਰਹੀ ਸੀ, ਪਰ ਹਮਲਾ ਕਿਸੇ ਵੀ ਵੇਲੇ ਉਸ ਦੇ ਘਰ ਦੇ ਉੱਤੇ ਹੋ ਸਕਦਾ ਸੀ। ਉਸ ਨੇ ਫਿਰ ਜ਼ਿਆਦਾ ਨਾ ਸੋਚਿਆ ਤੇ ਥੱਲੇ ਨੂੰ ਉਤਰਿਆ ਤੇ ਔਰਤ ਦੇ ਸਿਰ ਦੇ ਉੱਤੇ ਪੈਰ ਰੱਖਿਆ ਤੇ ਥੱਲੇ ਉਤਰ ਗਿਆ। ਇੱਕ ਵਾਰ ਤਾਂ ਔਰਤ ਨੂੰ ਘੁੰਮਣ ਘੇਰੀ ਜਿਹੀ ਆ ਗਈ ਤੇ ਡਿੱਗਣ ਪਈ, ਪਰ ਉਹਨਾਂ ਨੇ ਫੜ ਲਿਆ ਤੇ ਉਹਨਾਂ ਨੂੰ ਲੈ ਕੇ ਆਪਣੇ ਘਰੇ ਚਲੇ ਗਈ। ਤਾਂ ਕੁਝ ਸਮਾਂ ਬੀਤਿਆ ਹੋਏਗਾ। ਸ਼ਾਂਤੀ ਲਾਲ ਨੇ ਸਕੂਟਰ ਲਾਇਆ ਤੇ ਉਹ ਅੰਦਰ ਵੜ ਗਿਆ। ਅੰਦਰ ਵੜਦਿਆਂ ਹੀ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਅੱਜ ਤਾਂ ਚਾਰੇ ਪਾਸੇ ਅੱਗਾਂ ਲੱਗ ਰਹੀਆਂ ਹਨ। ਜੋ ਹਮਲਾ ਕਰ ਰਹੇ ਹਨ, ਉਹਨਾਂ ਨੇ ਦੁਕਾਨ ਬੰਦ ਕਰਾ ਦਿੱਤੀ ਹੈ ਤੇ ਕਹਿੰਦੇ ਹਨ ਕਿ ਅੱਜ ਦੀ ਦਿਹਾੜੀ ਦੁਕਾਨ ਨਹੀਂ ਖੋਲ੍ਹਣੀ। ਉਸ ਨੇ ਸਕੂਟਰ ਨੂੰ ਸਟੈਂਡ ਤੇ ਲਾਇਆ ਤੇ ਫਲਾਂ ਨਾਲ ਭਰਿਆ ਹੋਇਆ ਆਪਣਾ ਥੈਲਾ ਚੁੱਕਿਆ ਤੇ ਅੰਦਰ ਨੂੰ ਵੜਿਆ। ਅੰਦਰ ਵੜਦਿਆਂ ਉਸ ਨੇ ਵੇਖਿਆ ਕਿ ਇੱਕ ਅਜਨਬੀ ਪਰਿਵਾਰ ਉਸ ਦੇ ਘਰ ਬੈਠਾ ਹੈ।
ਤੇ ਉਹ ਸਾਰਾ ਕੁਝ ਸਮਝ ਗਿਆ। ਦੂਜੇ ਪਾਸੇ ਖਿੜਕੀ ਦੇ ਵਿੱਚੋਂ ਜੈ ਕੌਰ ਆਪਣੇ ਘਰ ਵੱਲ ਵੇਖ ਰਹੀ ਸੀ। ਹਮਲਾ ਕਰਨ ਵਾਲੇ ਉਸਦੇ ਘਰ ਵੜ ਚੁੱਕੇ ਸਨ। ਪਹਿਲਾਂ ਤਾਂ ਉਹਨਾਂ ਨੇ ਜਿੰਨਾ ਵੀ ਕੀਮਤੀ ਸਮਾਨ ਸੀ, ਹੌਲੀ-ਹੌਲੀ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਟੈਲੀਵਿਜ਼ਨ, ਫਰਿੱਜ, ਅਲਮਾਰੀ ਦੇ ਵਿੱਚੋਂ ਉਹਨਾਂ ਦੇ ਕੱਪੜਿਆਂ ਨੂੰ ਕੱਢਿਆ ਤੇ ਇੱਕ ਪੰਡ ਬਣਾ ਲਈ। ਕੋਈ ਜਣਾ ਉਹ ਪੰਡ ਨੂੰ ਲੈ ਕੇ ਤੁਰ ਪਿਆ, ਕੋਈ ਉਹਨਾਂ ਦੇ ਟੀਵੀ ਨੂੰ ਲੈ ਕੇ ਤੁਰ ਪਿਆ, ਕੋਈ ਉਹਨਾਂ ਦੀ ਫਰਿੱਜ ਨੂੰ ਲੈ ਕੇ ਤੁਰ ਗਿਆ। ਇਵੇਂ ਕਰਦਿਆਂ ਕਰਦਿਆਂ ਭਾਂਡਿਆਂ ਤੱਕ ਕਿ ਜੋ ਵੀ ਉਹਨਾਂ ਦੇ ਘਰੇ ਸਮਾਨ ਸੀ, ਸਾਰਾ ਉਹਨਾਂ ਨੇ ਇਕੱਠਾ ਕੀਤਾ ਤੇ ਉਹ ਲੈ ਕੇ ਤੁਰ ਗਏ। ਕੁਝ ਬੰਦੇ ਆਏ, ਤੇਲ ਛਿੜਕਿਆ ਤੇ ਉਹਨਾਂ ਦੇ ਘਰੇ ਉਹਨਾਂ ਨੇ ਅੱਗ ਲਾ ਦਿੱਤੀ। ਇਹ ਸਾਰਾ ਕੁਝ ਦੇਖ ਕੇ ਜੈ ਕੌਰ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਇਆ, ਕਿਉਂਕਿ ਉਹ ਘਰ ਉਸਨੇ ਬੜੇ ਚਾਵਾਂ ਦੇ ਨਾਲ ਬਣਾਇਆ ਹੋਇਆ ਸੀ। ਪਰ ਆਪਣੀ ਜਾਨ ਬਚੀ ਵੇਖ ਕੇ ਉਹ ਫਿਰ ਥੋੜ੍ਹਾ ਜਿਹਾ ਹੌਸਲਾ ਕੀਤਾ ਤੇ ਆਪਣੀ ਕੁੜੀ ਵੱਲ ਵੇਖਣ ਲੱਗੀ। ਉਸ ਨੂੰ ਘੁੱਟ ਕੇ ਛਾਤੀ ਨਾਲ ਲਾਇਆ। ਇੰਨੇ ਚਿਰ ਨੂੰ ਸ਼ਾਂਤੀ ਲਾਲ ਦੇ ਫੋਨ ਦੀ ਟੱਲੀ ਵੱਜੀ ਤਾਂ ਉਸਨੇ ਜਦੋਂ ਹੀ ਚੁੱਕਿਆ ਤਾਂ ਉਸਦੇ ਮੱਥੇ ਤੇ ਤਰੇਲੀਆਂ ਆ ਗਈਆਂ, ਕਿਉਂਕਿ ਇਹ ਫੋਨ ਉਹਨਾਂ ਦਾ ਹੀ ਸੀ ਜਿਨ੍ਹਾਂ ਨੇ ਉਹਨਾਂ ਦੇ ਘਰ ਤੇ ਹਮਲਾ ਕੀਤਾ ਸੀ। ਉਹਨਾਂ ਨੇ ਕਿਹਾ, ਸਾਨੂੰ ਪਤਾ ਲੱਗਾ ਹੈ ਕਿ ਤੁਸੀਂ ਇੱਕ ਸਿੱਖ ਪਰਿਵਾਰ ਨੂੰ ਸ਼ਰਨ ਦਿੱਤੀ ਹੋਈ ਹੈ। ਅਸੀਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਤੁਸੀਂ ਉਹਨਾਂ ਨੂੰ ਬਾਹਰ ਭੇਜ ਦੇਵੋ, ਅਸੀਂ ਤੁਹਾਡਾ ਕੁਝ ਨਹੀਂ ਵਿਗਾੜਨਾ ਚਾਹੁੰਦੇ। ਪਹਿਲਾਂ ਤਾਂ ਸ਼ਾਂਤੀ ਲਾਲ ਨੇ ਉਹਨਾਂ ਨੂੰ ਬੜੇ ਵਾਸਤੇ ਪਾਏ ਕਿ ਐਵੇਂ ਨਾ ਕਰੋ, ਪਰ ਉਹਨਾਂ ਨੇ ਕੋਈ ਵੀ ਉਸ ਦੀ ਦਲੀਲ ਨਾ ਸੁਣੀ। ਅੰਤ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਅੱਧਾ ਘੰਟਾ ਹੈ, ਉਹਨਾਂ ਨੂੰ ਬਾਹਰ ਭੇਜ ਦੇਵੋ, ਨਹੀਂ ਤੇ ਅਸੀਂ ਅੰਦਰ ਆਉਣ ਲੱਗੇ ਹਾਂ। ਸ਼ਾਂਤੀ ਲਾਲ ਨੇ ਜਾ ਕੇ ਦੱਸਿਆ ਕਿ ਉਹਨਾਂ ਦਾ ਫੋਨ ਆਇਆ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ। ਇੰਨਾ ਸੁਣਦਿਆਂ ਹੀ ਸ਼ਾਂਤੀ ਲਾਲ ਦੀ ਘਰਵਾਲੀ ਨੂੰ ਦਿਲ ਦਾ ਦੌਰਾ ਪੈ ਗਿਆ। ਸਾਰੇ ਉਸ ਦੀ ਦੇਖ ਰੇਖ ਕਰਨ ਲੱਗੇ। ਉਸ ਨੂੰ ਚੁੱਕ ਕੇ ਬੈੱਡ ਤੇ ਪਾਇਆ ਗਿਆ ਤੇ ਪਤਾ ਹੀ ਨਹੀਂ ਲੱਗਿਆ ਅੱਧਾ ਘੰਟਾ ਕਦੋਂ ਲੰਘ ਗਿਆ। ਅੱਧਾ ਘੰਟਾ ਲੰਘਣ ਦੀ ਦੇਰ ਸੀ ਤੇ ਇੰਨੇ ਚਿਰ ਨੂੰ ਫੋਨ ਦੀ ਬੈਲ ਫੇਰ ਵੱਜੀ ਤੇ ਫੋਨ ਫੇਰ ਉਹਨਾਂ ਦਾ ਹੀ ਸੀ, ਕਿਉਂਕਿ ਉਹ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਉਹ ਬਾਹਰ ਆਉਣ ਤੇ ਕਦੋਂ ਅਸੀਂ ਉਹਨਾਂ ਤੇ ਹਮਲਾ ਕਰੀਏ ਤੇ ਕਦੋਂ ਅਸੀਂ ਆਪਣੇ ਦਿਲ ਨੂੰ ਠੰਡਾ ਕਰੀਏ। ਸ਼ਾਂਤੀ ਲਾਲ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਬਾਹਰ ਭੇਜ ਦਿੰਦੇ ਹਾਂ, ਪਰ ਥੋੜ੍ਹਾ ਜਿਹਾ ਸਾਨੂੰ ਹੋਰ ਟਾਈਮ ਦਿਓ। ਉਹਨਾਂ ਨੇ ਕਿਹਾ, ਤੁਹਾਡੇ ਕੋਲ 15 ਮਿੰਟ ਹਨ, ਇਸ ਤੋਂ ਬਾਅਦ ਟਾਈਮ ਨਹੀਂ ਮਿਲੇਗਾ। ਅਸੀਂ ਘਰ ਤੇ ਹਮਲਾ ਕਰਨ ਲਈ ਬਿਲਕੁਲ ਤਿਆਰ ਹਾਂ। ਤੁਹਾਡੇ ਕੋਲ 15 ਮਿੰਟ ਹਨ, ਜੇ ਤੁਸੀਂ ਬਾਹਰ ਆਉਣਾ ਹੈ ਠੀਕ ਹੈ, ਨਹੀਂ ਤਾਂ ਤੁਹਾਡੇ ਨਾਲ ਵੀ ਉਹੀ ਕੁਝ ਹੋਏਗਾ ਜੋ ਇਹਨਾਂ ਨਾਲ ਹੋਏਗਾ। ਸ਼ਾਂਤੀ ਲਾਲ ਨੇ ਕਿਹਾ ਕਿ ਮੈਨੂੰ ਤੇ ਮੇਰੀ ਘਰਵਾਲੀ ਤੇ ਮੇਰੀ ਕੁੜੀ ਨੂੰ ਜਾਣ ਦਿਓ, ਉਹ ਇਸੇ ਹੀ ਘਰ 'ਚ ਰਹਿਣਗੇ, ਤੁਹਾਡਾ ਜੋ ਦਿਲ ਕਰੇ ਤੁਸੀਂ ਉਹਨਾਂ ਦੇ ਨਾਲ ਕਰ ਲਿਓ, ਸਾਨੂੰ ਇੱਕ ਵਾਰੀ ਜਾਣ ਲੈਣ ਦਿਓ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ 15 ਮਿੰਟ ਹਨ, 15 ਮਿੰਟਾਂ ਦੇ ਵਿੱਚ ਤੁਸੀਂ ਤਿੰਨੇ ਜਾਣੇ ਬਾਹਰ ਆ ਜਾਓ, ਉਸ ਤੋਂ ਬਾਅਦ ਅਸੀਂ ਹਮਲਾ ਕਰ ਦੇਣਾ ਹੈ। ਸ਼ਾਂਤੀ ਲਾਲ ਅੰਦਰੋਂ ਬਾਹਰ ਆਇਆ। ਸ਼ਾਂਤੀ ਲਾਲ ਨੇ ਤਰਲੋਕ ਸਿੰਘ ਨੂੰ ਕਿਹਾ ਕਿ ਤੂੰ ਆਹ ਫੜ ਹੈਲਮਟ, ਇਹਨੂੰ ਆਪਣੇ ਸਿਰ ਦੇ ਉੱਤੇ ਪਾ ਲਾ। ਉਹਦੀ ਪੱਗ ਲੁਹਾਈ, ਹੈਲਮਟ ਉਹਦੇ ਸਿਰ ਤੇ ਪਾਇਆ, ਉਹਦੀ ਦਾੜ੍ਹੀ ਨੂੰ ਇਸ ਤਰੀਕੇ ਦੇ ਨਾਲ ਹੈਲਮਟ ਦੇ ਵਿੱਚ ਕੀਤਾ ਕਿ ਉਸ ਦਾ ਪਤਾ ਨਾ ਲੱਗੇ ਕਿ ਉਹ ਦਾੜ੍ਹੀ ਹੈ। ਉਸ ਦੀ ਕੁੜੀ ਨੂੰ ਤੇ ਉਸ ਦੀ ਘਰਵਾਲੀ ਨੂੰ ਕਿਹਾ ਕਿ ਤੁਸੀਂ ਬਾਹਰ ਸਕੂਟਰ ਖੜ੍ਹਾ ਹੈ, ਉਸ ਤੇ ਬੈਠੋ ਤੇ ਤੁਸੀਂ ਇੱਥੋਂ ਚਲੇ ਜਾਓ, ਤੁਹਾਨੂੰ ਕੋਈ ਕੁਛ ਨਹੀਂ ਕਹੇਗਾ। ਤਰਲੋਕ ਸਿੰਘ ਨੂੰ ਸਮਝ ਨਾ ਆਈ ਕਿ ਕੀ ਹੋ ਰਿਹਾ ਹੈ। ਜਿਵੇਂ ਸ਼ਾਂਤੀ ਲਾਲ ਨੇ ਉਸ ਨੂੰ ਕਿਹਾ, ਉਸ ਨੇ ਉਵੇਂ ਹੀ ਕੀਤਾ। ਉਹ ਤਿੰਨੇ ਜਾਣੇ ਸਕੂਟਰ ਤੇ ਸਵਾਰ ਹੋਏ ਤੇ ਉਸ ਗੁੰਡਿਆਂ ਦੀ ਭੀੜ ਦੇ ਵਿੱਚੋਂ ਸਕੂਟਰ ਤੇ ਸਵਾਰ ਹੋ ਕੇ ਉਹ ਵਿੱਚੋਂ ਦੀ ਲੰਘ ਗਏ ਤੇ ਘਰ ਦੇ ਵਿੱਚ ਸ਼ਾਂਤੀ ਲਾਲ ਤੇ ਉਹਦੀ ਘਰਵਾਲੀ ਬਚੇ ਸਨ। ਇੱਧਰ ਦੂਜੇ ਬੰਨੇ ਹਮਲਾ ਕਰਨ ਵਾਲੇ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਇਹ ਜਾਣ ਤੇ ਉਹ ਹਮਲਾ ਕਰਨ। ਉਹਨਾਂ ਨੇ ਵੇਖਿਆ, ਜਦੋਂ ਹੀ ਸਕੂਟਰ ਉਹਨਾਂ ਦੀਆਂ ਅੱਖਾਂ ਤੋਂ ਓਹਲੇ ਹੋਇਆ, ਮੋੜ ਮੁੜਿਆ, ਉਹਨਾਂ ਨੇ ਆਪਣੇ ਹਥਿਆਰ ਚੱਕੇ ਤਾਂਹ ਨੂੰ ਤੇ ਉਸ ਘਰ ਤੇ ਹਮਲਾ ਕਰ ਦਿੱਤਾ। ਧੰਨਵਾਦ।